Hello my YouTube family, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਜਣੇ ਠੀਕ ਹੋ ਜੀ, ਤੰਦਰੁਸਤ ਹੋ, ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਬਹੁਤ ਦਿਨਾਂ ਬਾਅਦ ਮਿਲ ਰਹੇ ਹਾਂ ਆਪਾਂ। ਬਹੁਤ ਸਾਰੇ ਮੈਸੇਜ ਆਏ, ਬਹੁਤ ਸਾਰੇ ਮੈਨੂੰ ਕਮੈਂਟ ਆਏ, ਜਿਨ੍ਹਾਂ ਦਾ ਮੈਥੋਂ ਪ੍ਰੋਪਰ ਸਾਰਿਆਂ ਨੂੰ ਰਿਪਲਾਈ ਨਹੀਂ ਹੋ ਪਾਇਆ। ਸਭ ਤੋਂ ਪਹਿਲਾਂ ਉਹਦੇ ਲਈ ਸੌਰੀ। ਤੇ ਹੁਣ ਮੈਂ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਰੀਜ਼ਨ ਦੱਸ ਦਿਆਂ। ਇਸ ਰੀਜ਼ਨ ਦੇ ਉੱਪਰ ਮੈਂ ਇੱਕ ਪ੍ਰੋਪਰ ਵਲੌਗ ਵੀ ਲੈ ਕੇ ਆ ਰਹੀ ਹਾਂ। ਤੁਸੀਂ ਵਲੌਗ ਦੇ ਵਿੱਚ ਵੀ ਸਾਰਾ ਉਹ ਚੀਜ਼ਾਂ ਦੇਖ ਲਿਓ। ਐਕਚੁਅਲੀ ਵੀਡੀਓ ਨੂੰ ਕਾਫੀ ਦਿਨ ਹੋ ਗਏ, ਮੇਬੀ 15 ਦਿਨ ਹੋ ਗਏ ਆ, ਤੇ ਸੂਟਾਂ ਦੀ ਕੋਈ ਵੀਡੀਓ ਨਹੀਂ ਆਈ। ਸਭ ਤੋਂ ਪਹਿਲਾਂ ਉਹਨਾਂ ਸਾਰਿਆਂ ਤੋਂ ਮੈਂ ਮਾਫੀ ਮੰਗਦੀ ਹਾਂ ਜਿਨ੍ਹਾਂ ਦੇ ਪਾਰਸਲ ਇੱਕ ਦੋ ਦਿਨ ਲੇਟ ਹੋਏ, ਕਿਉਂਕਿ ਇਸ ਲਈ ਨਹੀਂ ਹੋਏ ਕਿ ਮੇਰਾ ਇੱਕ ਰੀਜ਼ਨ ਸੀਗਾ। ਲੇਟ ਇਸ ਲਈ ਹੋਏ ਕਿਉਂਕਿ ਪੋਸਟ ਆਫਿਸ 5 ਦਿਨਾਂ ਲਈ ਛੋਟੇ ਪੋਸਟ ਆਫਿਸ ਪਿੰਡਾਂ ਦੇ ਬੰਦ ਸੀਗੇ, ਕਿਉਂਕਿ ਅਪਡੇਟ ਆਇਆ ਨਿਊ ਐਪ ਦੇ ਵਿੱਚ, ਕੁਝ ਅਪਡੇਟ ਕੀਤਾ ਇਹਨਾਂ ਨੇ, ਸੋ ਉਸ ਦੇ ਲਈ। ਔਰ ਹੁਣ ਆਪਾਂ ਰੀਜ਼ਨ ਦੀ ਗੱਲ ਕਰਦੇ ਹਾਂ ਕਿ ਰੀਜ਼ਨ ਕੀ ਰਿਹਾ ਕਿ 15 ਦਿਨ ਆਪਾਂ ਵੀਡੀਓ ਕਿਉਂ ਨਹੀਂ ਬਣਾ ਸਕੇ ਔਰ ਥੋੜੇ ਬਹੁਤੇ ਪਾਰਸਲ ਜਿਹੜੇ ਆ ਉਹ ਮੈਥੋਂ ਡਿਲੇ ਕਿਉਂ ਹੋਏ। ਐਕਚੁਅਲੀ ਅੱਜ ਤੋਂ 10-12 ਦਿਨ ਪਹਿਲਾਂ ਦੀ ਗੱਲ ਹੈ, 12-13 ਦਿਨ ਪਹਿਲਾਂ ਦੀ ਗੱਲ, ਕਿ ਮੇਰੇ ਮੰਮੀ ਦਾ ਐਕਸੀਡੈਂਟ ਹੋ ਗਿਆ ਸੀ। ਮੰਮੀ ICU ਦੇ ਵਿੱਚ ਸੀਗੇ, ਉਹਨਾਂ ਦੇ ਕਾਫੀ ਫ੍ਰੈਕਚਰ ਆਏ ਆ ਫੇਸ ਦੇ ਉੱਪਰ, ਇਹ ਦੋ ਪਲੇਟਸ ਟੁੱਟ ਗਈਆਂ, ਇਹ ਬੋਨ ਜਿਹੜੀ ਹੁੰਦੀ ਆਪਣੀ ਬ੍ਰੇਨ ਦੀ ਉੱਪਰ ਸ਼ੈਲ ਬੋਨ ਹੁੰਦੀ ਹੈ, ਉਹ ਟੁੱਟ ਗਈ ਹੈ। ਉਹਦਾ ਟ੍ਰੀਟਮੈਂਟ ਚੱਲਿਆ, ਮੰਮੀ ICU ਦੇ ਵਿੱਚ ਸੀ। ਔਰ ਮੈਂ ਫਿਰ 10 ਦਿਨ ਘਰ ਸੰਭਾਲਣ ਦੇ ਨਾਲ ਨਾਲ ਹਸਪੀਟਲ ਜਾਣਾ, ਹਸਪੀਟਲ ਦੇ ਵਿੱਚ ਮੰਮੀ ਦੀ ਕੇਅਰ ਕਰਨੀ, ਦਵਾਈਆਂ, ਬਿਲਸ, ਬਿਲਿੰਗ, ਹਰ ਥਾਂ ਥਾਂ ਤੇ ਮਤਲਬ ਮੈਨੂੰ ਇਕੱਲੀ ਨੂੰ ਹੀ ਉੱਥੇ ਅਵੇਲੇਬਲ ਰਹਿਣਾ ਪੈ ਰਿਹਾ ਸੀਗਾ। ਤੇ ਇਸ ਲਈ ਫਿਰ ਮੇਰੇ ਤੋਂ ਸੂਟਾਂ ਦਾ ਕੰਮ ਹੈ ਜਿਹੜਾ ਉਹ ਲਗਭਗ ਬੰਦ ਹੋ ਗਿਆ ਸੀਗਾ। ਪਰ ਮੈਂ ਉਸ ਟਾਈਮ ਤੇ ਵੀ ਆਪਣਾ ਫਰਜ਼ ਪੂਰਾ ਨਿਭਾਇਆ, ਉਹ ਹਸਪੀਟਲ ਦਾ ਕੰਮ ਵੀ ਕੀਤਾ ਤੇ ਆਪਣੇ ਆਪਣੇ ਕਸਟਮਰਸ ਦੇ ਜਿੰਨੇ ਪਾਰਸਲ ਪੈਂਡਿੰਗ ਸੀ ਮੈਂ ਉਹਨਾਂ ਨੂੰ ਟਾਈਮ ਤੇ ਲਗਾਉਣ ਦੀ ਕੋਸ਼ਿਸ਼ ਕੀਤੀ, ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀ। ਪਰ ਵਿੱਚ ਦੀ ਪੋਸਟ ਆਫਿਸ 5 ਦਿਨਾਂ ਲਈ ਕਲੋਜ਼ ਹੋ ਗਿਆ ਸੀਗਾ, ਜਿਸ ਦੇ ਲਈ ਥੋੜਾ ਜਿਹਾ ਕਸਟਮਰਸ ਨੂੰ ਵੇਟ ਕਰਨਾ ਪਿਆ ਪਾਰਸਲ ਲਈ। ਸੋ ਇਹ ਮੇਰੇ ਕੁਝ ਰੀਜ਼ਨ ਸੀਗੇ ਤੇ ਆਪਾਂ ਹੁਣ ਵਾਪਸ ਆਏ ਹਾਂ ਜੀ ਆਪਣੀ ਵੀਡੀਓਜ਼ ਦੇ ਵਿੱਚ ਨਵੀਂ ਕਲੈਕਸ਼ਨ ਲੈ ਕੇ, ਨਵੇਂ ਸੂਟ ਲੈ ਕੇ। I hope ਤੁਸੀਂ ਮੇਰੀ ਸਿਚੁਏਸ਼ਨ ਨੂੰ ਸਮਝੋਗੇ ਤੇ ਸਪੋਰਟ ਕਰੋਗੇ ਮੈਨੂੰ, ਮੇਰੇ ਆਰਟੀਕਲਸ ਨੂੰ ਪਸੰਦ ਕਰੋਗੇ। ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖ ਰਿਹਾ ਹੈ, ਤੁਸੀਂ ਆਪਣੀ ਇਨਕੁਆਇਰੀ ਕਰ ਸਕਦੇ ਹੋ, ਸੂਟਾਂ ਦੇ ਆਰਡਰ ਲਈ ਬੁਕਿੰਗ ਕਰ ਸਕਦੇ ਹੋ। ਤੇ ਮਿਲਦੇ ਹਾਂ ਆਪਾਂ ਹੁਣ ਨਵੇਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਨਾਲ। ਚਲੋ, ਸਭ ਤੋਂ ਪਹਿਲਾਂ ਆਪਾਂ ਅੰਗੂਰੀ ਕਲਰ ਦਾ ਸੂਟ ਦੇਖਦੇ ਹਾਂ। ਅੱਛਾ, ਅੱਜ ਦੇ ਮੈਂ ਤੁਹਾਨੂੰ ਆਰਟੀਕਲ ਦੱਸ ਦਿਆਂ ਕਿ ਅੱਜ ਦੇ ਆਰਟੀਕਲ ਮੈਂ ਬੁਟੀਕ ਵਰਕ, ਹੈਂਡ ਵਰਕ ਦੇ, ਸੌਰੀ, ਮਸ਼ੀਨ ਵਰਕ ਦੇ ਵਿੱਚ ਲੈ ਕੇ ਆ ਰਹੀ ਹਾਂ। ਤੇ ਇਹਨਾਂ ਦੇ ਵਿੱਚ ਕਲਰ ਤੁਹਾਨੂੰ ਕਾਫੀ ਦੇਖਣ ਨੂੰ ਮਿਲ ਸਕਦੇ ਆ, ਡਿਜ਼ਾਈਨ ਬਹੁਤ ਅੱਛੇ ਅੱਛੇ ਦੇਖਣ ਨੂੰ ਮਿਲ ਸਕਦੇ ਆ, ਵਿਦ ਦੁਪੱਟਾ ਰੈਡੀ ਨੇ। ਇਹ ਤੁਹਾਨੂੰ ਅੱਛੇ ਡਿਸਕਾਊਂਟ ਤੇ ਮਿਲ ਸਕਦੇ ਆ। ਜਿਵੇਂ ਕਿ ਹੁਣ ਰੱਖੜੀ ਦਾ ਤੇ ਤੀਜ ਵਾਲਾ ਆਫਰ ਖਤਮ ਹੋ ਚੁੱਕਿਆ, ਪਰ ਆਪਾਂ ਤੁਹਾਨੂੰ ਰੱਖੜੀ ਔਰ ਤੀਜ ਵਾਲਾ ਆਫਰ ਸੇਮ ਕੰਟੀਨਿਊ ਕਰਾਂਗੇ। ਇਹ ਹੈ ਜੀ ਬਾਰਡਰ ਦੇ ਉੱਪਰ, ਘੇਰੇ ਦੇ ਉੱਪਰ ਹੈ। ਮੈਂ ਤੁਹਾਨੂੰ ਹੁਣ ਇਹਨਾਂ ਦੇ ਡਿਜ਼ਾਈਨ ਦਿਖਾ ਦਿੰਨੀ ਹੈ। ਅੱਛਾ, ਇਹਨਾਂ ਤੇ ਜੀ ਐਸਕੇ ਦੀ ਕਾਟਨ ਯੂਜ਼ ਹੋਈ ਹੈ, ਰਾਮਟੈਕਸ ਤੇ ਐਸਕੇ ਦੀ ਕਾਟਨ ਦਾ ਯੂਜ਼ ਹੋਇਆ ਵਾ ਇਹਨਾਂ ਸੂਟਾਂ 'ਚ। ਆ ਹੈਗਾ ਜੀ ਨੈਕ ਦਾ ਡਿਜ਼ਾਈਨ, ਚੈੱਕ ਜਾਂ ਲਾਈਨਿੰਗ ਦੇ ਵਿੱਚ ਸੈਲਫ ਡਿਜ਼ਾਈਨ 'ਚ ਇਹਦਾ ਪ੍ਰਿੰਟ ਰਹੇਗਾ। ਇਹ ਹੈ ਜੀ ਨੈਕ ਦਾ ਡਿਜ਼ਾਈਨ, ਅੰਗੂਰੀ ਕਲਰ ਹੈ ਸੂਟ ਦਾ ਤੇ ਨੀਚੇ ਇਸ ਤਰ੍ਹਾਂ ਕਰਕੇ ਘੇਰੇ ਦੇ ਉੱਪਰ ਤੁਹਾਨੂੰ ਇਸ ਦਾ ਕੰਮ ਮਿਲੇਗਾ। I hope ਤੁਹਾਨੂੰ ਡਿਜ਼ਾਈਨ ਹੈ ਜਿਹੜਾ ਉਹ ਸਮਝ ਆ ਗਿਆ ਹੋਣਾ। ਹੁਣ ਮੈਂ ਤੁਹਾਨੂੰ ਇਹਨਾਂ ਦੀਆਂ ਬਾਜੂ ਦੇਖ ਲੈਂਦੇ ਆਪਾਂ। ਨਾਲ ਤੁਹਾਨੂੰ ਬਾਹਾਂ ਤੇ ਜਾਂ ਤੁਹਾਨੂੰ ਬਾਟਮ ਵਰਕ ਵੀ ਇਸ ਦਾ ਮਿਲੇਗਾ। ਤੁਸੀਂ ਬਾਟਮ ਤੇ ਜਾਂ ਬਾਹਾਂ ਤੇ ਕਿਤੇ ਵੀ ਇਸ ਨੂੰ ਐਡ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਹੈਵੀ ਕੰਮ ਹੈ। ਦੇਖੋ, ਇੰਨੀ ਸੋਹਣੀ ਫਿਨਿਸ਼ਿੰਗ ਦੇ ਨਾਲ ਇਹ ਸੂਟ ਰੈਡੀ ਕੀਤੇ ਹੋਏ ਆ, ਬਹੁਤ ਜ਼ਿਆਦਾ ਪਿਆਰੀ ਫਿਨਿਸ਼ਿੰਗ ਦੇ ਨਾਲ ਇਹ ਸੂਟ ਰੈਡੀ ਕੀਤੇ। ਅੱਛਾ, ਇਹ ਥ੍ਰੈਡ ਧਾਗੇ ਨੇ, ਜਦੋਂ ਕੰਮ ਹੁੰਦਾ ਯੂਜ਼ ਹੁੰਦੇ ਧਾਗੇ ਤਾਂ ਕਟਿੰਗ ਵਿੱਚ ਰਹਿ ਜਾਂਦੀ ਹੈ। ਸੋ ਕਈ ਵਾਰ ਵੀਡੀਓ 'ਚ ਇਦਾਂ ਅਜੀਬ ਲੱਗਦਾ। ਤੇ ਇਹ ਦੇਖੋ ਜੀ, ਇਹ ਤੁਸੀਂ ਪੌਂਚੇ ਤੇ ਬਾਹਾਂ ਤੇ ਕੱਟ ਵਰਕ ਵੀ ਲੈ ਸਕਦੇ ਹੋ। ਇਸ ਦਾ ਡਿਜ਼ਾਈਨ ਇਸ ਤਰ੍ਹਾਂ ਰੈਡੀ ਕੀਤਾ, ਬਹੁਤ ਸੋਹਣੇ ਹੈਵੀ ਬੇਸ ਡਿਜ਼ਾਈਨ ਦਿੱਤਾ ਹੋਇਆ। ਤੇ ਫਰੰਟ ਦਾ ਤਾਂ ਤੁਸੀਂ ਇਸ ਦਾ ਵਰਕ ਦੇਖ ਹੀ ਲਿਆ। ਇਹ ਦੇਖੋ, ਇਹ ਹੈ ਜੀ ਇਸ ਦਾ ਨੈਕ ਡਿਜ਼ਾਈਨ। ਸੋ ਫੈਬਰਿਕ ਦੀ ਕੁਆਲਿਟੀ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਇਹ ਦੱਸਤੀ ਕਿ ਐਸਕੇ ਔਰ ਰਾਮਟੈਕਸ ਦੇ ਵਿੱਚ ਔਰ ਇਸ ਦੇ ਵਿੱਚ ਗੀਜ਼ਾ ਕਾਟਨ ਦੇ ਜਿਹੜੇ ਆ ਆਪਾਂ ਫੈਬਰਿਕ ਯੂਜ਼ ਕੀਤਾ। ਇਸ ਦੇ ਉੱਪਰ ਸਾਰਿਆਂ ਤੇ ਮਸ਼ੀਨੀ ਵਰਕ ਹੋਇਆ ਵਾ। ਇਹ ਦੇਖੋ ਜੀ, ਇਹ ਇਸ ਦਾ ਨੀਚੇ ਘੇਰੇ ਦਾ ਕੰਮ ਹੈ, ਘੇਰਾ ਵੀ ਬਹੁਤ ਸਟਾਈਲਿਸ਼ ਹੈ। ਇਹ ਨੈਕ ਹੈ ਤੇ ਇੰਨਾ ਹੈਵੀ ਕੰਮ ਇਸ ਦੇ ਉੱਪਰ ਹੋਇਆ ਵਾ। ਇਹ ਸੂਟ ਜੇ ਆਪਾਂ ਬੁਟੀਕ ਤੋਂ ਰੈਡੀ ਕਰਾਉਣ ਜਾਈਏ, ਕਮ ਸੇ ਕਮ ਆਪਾਂ ਨੂੰ 2200 2500 ਰੁਪਏ ਤੱਕ ਵਿਦ ਦੁਪੱਟਾ ਇਹ ਸੂਟ ਬੜੀ ਮੁਸ਼ਕਲ ਨਾਲ ਕਾਟਨ ਦੇ ਰੈਡੀ ਸੂਟ ਤਾਂ ਆਪਾਂ ਨੂੰ ਮਿਲਦੇ ਆ, ਪਰ ਇਹ ਆਪਾਂ ਤੁਹਾਨੂੰ ਦੇ ਰਹੇ ਹਾਂ 1499 ਦੇ ਵਿੱਚ after discount with Kota Doria tie dye ਦੇ ਦੁਪੱਟੇ ਨਾਲ ਤੇ ਇੰਨੇ ਹੈਵੀ ਵਰਕ ਦੇ ਨਾਲ ਤੁਹਾਨੂੰ ਇਹ ਸੂਟ ਮਿਲਣ ਜਾ ਰਹੇ ਹੈ। ਇਹ ਦੇਖੋ ਜੀ, ਟਾਈ ਡਾਈ ਦਾ ਇਸ ਦੇ ਨਾਲ ਦੁਪੱਟਾ ਰਹੇਗਾ, ਕੋਟਾ ਡੋਰੀਆ ਦਾ ਪਿਓਰ ਦੁਪੱਟਾ ਹੈ ਜੀ, ਪਿਓਰ ਫੈਬਰਿਕ ਯੂਜ਼ ਹੋਇਆ, ਪਰ ਤੁਹਾਨੂੰ ਇਹ ਡਿਸਕਾਊਂਟ ਤੇ ਮਿਲਣ ਜਾ ਰਿਹਾ ਹੈ। ਇਸ ਰੇਂਜ ਵਿੱਚ ਇਹਨਾਂ ਸੂਟਾਂ ਦਾ ਮਿਲਣਾ ਮੇਬੀ ਪੋਸੀਬਲ ਹੀ ਨਹੀਂ। ਇਹ ਹੈ ਜੀ ਇਸ ਦਾ ਦੁਪੱਟਾ ਤੇ ਇਹ ਹੈ ਸੂਟ। ਆ ਤੁਸੀਂ ਦੇਖ ਲਿਆ। ਹੁਣ ਇਸ ਦੇ ਵਿੱਚ ਆਪਾਂ ਇੱਕ ਹੋਰ ਰੰਗ ਦੇਖ ਲੈਂਦੇ ਆ, ਆਪਾਂ ਲਿਵੈਂਡਰ ਸ਼ੇਡ ਦੇਖਦੇ ਹਾਂ ਹੁਣ ਇਸ ਦੀ। ਜ਼ਿਆਦਾਤਰ ਜਿਹੜੇ ਦੁਪੱਟੇ ਆ ਉਹ ਇਹਨਾਂ ਨਾਲ ਕੋਟਾ ਡੋਰੀਆ ਦੇ ਡਾਈ ਕੀਤੀ ਹੈ, ਵਿੱਚ ਕਿਸੇ ਕਿਸੇ ਨਾਲ ਮਸਲੀਨ ਨੂੰ ਜਾਂ ਆਪਾਂ ਜਿਹੜਾ ਕੋਰਾ ਕਾਟਨ ਦਾ ਇੱਕ ਦੋ ਸੂਟਾਂ ਨਾਲ ਆਪਾਂ ਫੈਬਰਿਕ ਯੂਜ਼ ਕੀਤਾ ਹੈ ਦੁਪੱਟੇ ਦਾ। ਅੱਛਾ ਜੀ, ਇਹ ਸੂਟ ਦਾ ਘੇਰਾ ਕੁਝ ਇਸ ਤਰ੍ਹਾਂ ਹੈ, ਨੀਚੇ ਤੋਂ ਦੇਖ ਲਓ ਤੁਸੀਂ। ਇਹ ਸੂਟ ਇਸ ਤਰ੍ਹਾਂ ਹੈ, ਇਹ ਚਾਕਾਂ ਤੱਕ ਇਸ ਦਾ ਵਰਕ ਹੈ ਜੀ। ਇਸ ਦੇ ਨੈਕ ਦੇ ਉੱਪਰ ਡਿਜ਼ਾਈਨ ਨਹੀਂ ਰਹੂਗਾ, ਇਹਦੇ ਘੇਰੇ ਤੇ ਹੀ ਕੰਮ ਰਹੂਗਾ, ਚਾਕਾਂ ਦੇ ਉੱਪਰ ਇਸ ਦਾ ਕੰਮ ਰਹੂਗਾ। ਇਸ ਦੇ ਨਾਲ ਇਸ ਦੀਆਂ ਬਾਹਾਂ ਦੇ ਉੱਪਰ ਕੰਮ ਰਹੂਗਾ।
ਇਹ ਹੈ ਜੀ ਇਸ ਦੀਆਂ ਬਾਹਾਂ ਤੇ ਕੰਮ। ਇਹ ਆਪਾਂ ਬਾਹਾਂ ਤੇ ਰੱਖ ਸਕਦੇ ਹਾਂ, ਸਲਵਾਰ ਦੇ ਬਾਟਮ ਤੇ ਰੱਖ ਸਕਦੇ ਹਾਂ, ਕਿਤੇ ਵੀ ਰੱਖ ਸਕਦੇ ਹਾਂ, ਇਸ ਨੂੰ ਪੌਂਚਿਆਂ ਤੇ ਵੀ ਐਡ ਕਰ ਸਕਦੇ ਹਾਂ, ਪਰ ਇਹ ਜ਼ਿਆਦਾਤਰ ਬਾਹਾਂ ਦਾ ਹੀ ਕੰਮ ਹੈ ਕਿਉਂਕਿ ਇਹਦਾ ਜਿਹੜਾ ਨੈਕ ਦੇ ਉੱਪਰ ਡਿਜ਼ਾਈਨ ਨਹੀਂ ਹੈ, ਇਹ ਸਾਰਾ ਮਸ਼ੀਨੀ ਕੰਮ ਹੈ ਜਿਹੜਾ ਤੁਹਾਨੂੰ ਘੇਰੇ ਤੇ ਚਾਕਾਂ ਤੱਕ ਦੇਖਣ ਨੂੰ ਮਿਲੇਗਾ। ਇਹ ਇਸ ਦਾ ਦੂਸਰਾ ਡਿਜ਼ਾਈਨ ਹੈ ਲਿਵੈਂਡਰ ਕਲਰ ਦੇ ਵਿੱਚ, ਇਸ ਦੇ ਨਾਲ ਕੋਰਾ ਕਾਟਨ ਦਾ ਦੁਪੱਟਾ ਹੈ। ਪ੍ਰਾਈਸ ਸਾਰਿਆਂ ਦੇ ਸੇਮ ਰਹਿਣਗੇ ਜੀ। ਆਫਟਰ ਡਿਸਕਾਊਂਟ ਬਹੁਤ ਜ਼ਿਆਦਾ ਵੱਡੇ ਡਿਸਕਾਊਂਟ ਤੇ ਸੂਟ ਮਿਲਣ ਜਾ ਰਹੇ ਹੈ, ਬੁਟੀਕ ਵਾਲੀ ਆਈਟਮ। ਇਹ ਇਸ ਦੇ ਨਾਲ ਕੋਰਾ ਕਾਟਨ ਦਾ ਦੁਪੱਟਾ ਹੈ ਜੋ ਕਿ ਟਾਈ ਡਾਈ ਕੀਤਾ ਹੋਇਆ ਹੈ। ਇਹ ਦੇਖੋ, ਇਹ ਹੈ ਜੀ ਕੋਰਾ ਕਾਟਨ। ਮੇਬੀ ਇਸ ਰੇਟ ਤੇ ਦੁਬਾਰਾ ਜਦੋਂ ਕਮ ਬੈਕ ਕਰਨਗੇ ਇਹ ਗਰਮੀ ਦੇ ਵਿੱਚ ਤਾਂ ਬਿਲਕੁਲ ਹੀ ਪੋਸੀਬਲ ਨਹੀਂ ਹੈ ਕਿ ਇਹ ਸੂਟ ਤੁਹਾਨੂੰ ਇਸ ਰੇਂਜ ਦੇ ਵਿੱਚ ਮਿਲਣ, ਕਿਉਂਕਿ ਇਸ ਰੇਂਜ ਦੇ ਵਿੱਚ ਤੋਂ ਆਪਾਂ ਨੂੰ ਸਿਰਫ ਵਰਕ ਹੀ ਪੈ ਜਾਂਦਾ ਹੈ, ਜੋ ਇਹ ਤੁਹਾਨੂੰ ਵਿਦ ਦੁਪੱਟੇ, ਡਾਈ ਹੋਏ ਵੇ ਦੁਪੱਟੇ ਔਰ ਇੱਕ ਅੱਛਾ ਐਸਕੇ ਦਾ ਗੀਜ਼ਾ ਕਾਟਨ ਦਾ ਤੇ ਰਾਮਟੈਕਸ ਦਾ ਫੈਬਰਿਕ ਮਿਲਣ ਜਾ ਰਿਹਾ, ਨਾਲ ਫੁੱਲ ਪਿਓਰ ਕੁਆਲਿਟੀ ਦੇ ਦੁਪੱਟੇ ਔਰ ਇਹਨਾਂ ਨੂੰ ਡਬਲ ਡਾਈ ਮਿਲੇਗੀ ਤੁਹਾਨੂੰ ਔਰ ਮਸ਼ੀਨੀ ਵਰਕ ਤਾਂ ਤੁਹਾਨੂੰ ਮਿਲੇਗਾ ਮਿਲੇਗਾ। ਅੱਛਾ, ਵਰਕ ਤੁਸੀਂ ਇੱਕ ਵਾਰੀ ਕਰੀਬ ਤੋਂ ਦੇਖ ਲਓ ਕਿ ਕਿੰਨੀ ਸੋਹਣੀ ਫਿਨਿਸ਼ਿੰਗ ਹੈ ਵਰਕ ਦੀ। ਵਰਕ ਤੁਸੀਂ ਕਰੀਬ ਤੋਂ ਦੇਖੋ। ਇਹ ਸੀਗਾ ਇਸ ਦਾ ਦੂਸਰਾ ਕਲਰ। ਹੁਣ ਆਪਾਂ ਬੇਜ ਕਲਰ ਦੇ ਵਿੱਚ ਡਿਜ਼ਾਈਨ ਦੇਖ ਲੈਂਦੇ ਹਾਂ। ਮੇਬੀ 3 ਜਾਂ 4 ਡਿਜ਼ਾਈਨ ਨੇ ਬੇਜ ਕਲਰ ਦੇ ਵਿੱਚ, ਇਹ ਸੇਮ ਸੇਮ ਨੇ, ਤੁਸੀਂ ਦੇਖ ਸਕਦੇ ਹੋ। ਜੋ ਵੀ ਮੈਨੂੰ ਡਿਫਰੈਂਟ ਲੱਗਿਆ ਇਹਨਾਂ ਦਾ ਡਿਜ਼ਾਈਨ, ਉਹ ਮੈਂ ਤੁਹਾਨੂੰ ਸਾਰੇ ਖੋਲ ਕੇ ਦਿਖਾ ਦਿੰਨੀ ਹੈ। ਦੋ ਇਹ ਨੇ ਔਰ ਇਸ ਦਾ ਇੱਕ ਡਿਜ਼ਾਈਨ ਇਹ ਹੈ। ਇਹ ਮੈਨੂੰ ਲੱਗਦਾ ਕਿ ਘੇਰੇ ਤੇ ਸਿਮਿਲਰ ਸਿਮਿਲਰ ਹੈ, ਇਸ ਦੇ ਵਿੱਚ ਇੱਕ ਬੇਜ ਕਲਰ ਹੋਰ ਹੈ। ਹੁਣ ਮੈਂ ਤੁਹਾਨੂੰ ਸਾਰੇ ਬੇਜ ਕਲਰ ਹੀ ਦਿਖਾ ਦਿੰਨੀ ਹੈ। ਘੇਰੇ ਦਾ ਕੰਮ ਸੇਮ ਹੈ, ਬਾਕੀ ਆਪਾਂ ਨੈਕ ਖੋਲ ਕੇ ਦੇਖ ਲੈਂਦੇ ਹਾਂ ਕਿ ਨੈਕ ਦਾ ਜਾਂ ਦੁਪੱਟਿਆਂ ਦਾ ਡਿਜ਼ਾਈਨ ਸੇਮ ਹੈ ਜਾਂ ਅਲੱਗ-ਅਲੱਗ ਹੈ। ਜੋ ਮੈਂ ਤੁਹਾਨੂੰ ਫਸਟ ਤੇ ਸੂਟ ਦਿਖਾਇਆ, ਇਸ ਦੀ ਨੈਕ ਦੇ ਉੱਪਰ ਸੇਮ ਸੂਟ ਸੌਰੀ ਡਿਜ਼ਾਈਨ ਰਹੇਗਾ। ਨੈਕ ਦਾ ਡਿਜ਼ਾਈਨ ਇਹ ਆ ਜਾਂਦਾ ਜੀ ਨੀਚੇ ਘੇਰੇ ਦਾ ਡਿਜ਼ਾਈਨ, ਇਹ ਤੁਹਾਨੂੰ ਘੇਰੇ ਤੇ ਮਿਲੇਗਾ, ਇਹ ਮਿਲੇਗਾ ਜੀ ਨੈਕ ਤੇ, ਤੇ ਬੇਜ ਕਲਰ ਹੈ ਇਹ। ਹੁਣ ਆਪਾਂ ਇਸ ਦੀਆਂ ਬਾਹਾਂ ਦੇਖ ਲੈਂਦੇ ਹਾਂ। ਬਾਹਾਂ ਸੇਮ ਹੀ ਜੋ ਤੁਹਾਨੂੰ ਪਹਿਲੇ ਸੂਟ ਦੀਆਂ ਦਿਖਾਈਆਂ ਸੀ। ਬਾਹਾਂ ਨੂੰ ਆਪਾਂ ਬਾਟਮ ਤੇ ਵੀ ਲਿਜਾ ਸਕਦੇ ਹਾਂ ਕਿਉਂਕਿ ਬਹੁਤ ਜ਼ਿਆਦਾ ਹੈਵੀ ਹੈ ਇਹ, ਬਾਜੂ ਹੈਵੀ ਵਰਕ ਦੇ ਨਾਲ ਨੇ, ਬਹੁਤ ਸਟਾਈਲਿਸ਼, ਬਹੁਤ ਸੋਹਣਾ ਸੂਟ ਹੈ। ਤੇ ਇਸ ਦੇ ਨਾਲ ਜਿਹੜਾ ਦੁਪੱਟਾ ਹੈ, ਦੁਪੱਟਾ ਸੇਮ ਕੋਟਾ ਡੋਰੀਆ ਜੀ, ਪਿਓਰ ਕੋਟਾ ਡੋਰੀਆ ਇਹ, ਤੇ ਟਾਈ ਡਾਈ ਦਾ ਦੁਪੱਟਾ ਰਹੇਗਾ। ਖੁੱਲੇ ਡੁੱਲੇ ਵਾਰ ਦਾ ਦੁਪੱਟਾ ਹੈ, 2.5 ਮੀਟਰ ਲੈਂਥ ਹੈ ਦੁਪੱਟੇ ਦੀ ਤੇ 1.25 ਮੀਟਰ ਤੋਂ ਪਲੱਸ ਹੈ ਇਹਦੀ ਵਿਡਥ ਹੈ। ਇਹ ਹੈ ਜੀ ਟਾਈ ਡਾਈ ਦਾ ਡੋਰੀਏ ਦਾ ਦੁਪੱਟਾ ਤੇ ਆ ਆ ਜਾਂਦਾ ਆਪਣਾ ਨੈਕ ਡਿਜ਼ਾਈਨ ਇੱਕ ਵਾਰੀ ਫਿਰ ਤੋਂ ਦੇਖ ਲਓ। ਕਿਸੇ ਵੀ ਚੀਜ਼ ਦੀ ਤੁਹਾਨੂੰ ਸਮਝ ਨਾ ਲੱਗੇ, ਤੁਸੀਂ WhatsApp ਦੇ ਉੱਪਰ ਵੀ ਇਹਨਾਂ ਦੀਆਂ ਪਿਕਸ ਮੰਗਵਾ ਸਕਦੇ ਹੋ। ਇਹ ਆ ਜਾਂਦਾ ਘੇਰੇ ਤੇ, ਤੇ ਬਾਹਾਂ ਦਾ ਤੁਸੀਂ ਡਿਜ਼ਾਈਨ ਦੇਖ ਹੀ ਲਿਆ ਹਨਾ। ਇਹਦੇ ਵਿੱਚ ਹੁਣ ਆਪਾਂ ਦੂਜੇ ਦੇਖ ਲੈਂਦੇ ਆ, ਜੋ ਦੂਸਰੇ ਹੈ ਇਸ ਦੇ ਡਿਜ਼ਾਈਨ। ਮੇਬੀ ਸੇਮ ਹੋਏ, ਫਿਰ ਤਾਂ ਆਪਾਂ ਨਹੀਂ ਦੇਖਦੇ ਹਾਂ। ਹਾਂ, ਸੇਮ ਨੇ। ਇਹ ਦੂਸਰੇ ਵਾਲੇ ਦਾ ਵੀ ਬਿਲਕੁਲ ਸੇਮ ਹੈ, ਸੇਮ ਡੋਰੀਏ ਦਾ ਦੁਪੱਟਾ ਇਸ ਦੇ ਨਾਲ ਟਾਈ ਡਾਈ ਦਾ। ਔਰ ਤੀਸਰੇ ਦਾ ਦੇਖ ਲੈਂਦੇ ਹਾਂ ਆਪਾਂ। ਕੁਝ ਕਈ ਵਾਰ ਕੀ ਹੁੰਦਾ ਨਾ ਕਿ ਕਿਸੇ ਨੂੰ ਨੈਕ ਦੇ ਉੱਪਰ ਡਿਜ਼ਾਈਨ ਨਹੀਂ ਚਾਹੀਦਾ ਹੁੰਦਾ, ਤੇ ਇਸ ਲਈ ਮੈਂ ਚੈੱਕ ਕਰ ਰਹੀ ਸੀ। ਇਸ ਦੇ ਵਿੱਚ ਕਾਫੀ ਅੱਛੀ ਕੁਆਂਟੀਟੀ ਮਿਲ ਜਾਣੀ ਤੁਹਾਨੂੰ। ਇਹਦੇ ਵੀ ਨੈਕ ਦੇ ਉੱਪਰ ਡਿਜ਼ਾਈਨ ਮਿਲੇਗਾ। ਇਹ ਸੇਮ ਸੇਮ ਬੇਸ ਕਲਰ ਤੁਹਾਨੂੰ ਨੈਕ ਦੇ ਉੱਪਰ ਹੀ ਮਿਲਣਗੇ। ਨੈਕ ਤੋਂ ਇਲਾਵਾ ਹਾਂਜੀ, ਸਾਰੇ ਚੌਥੇ ਪੀਸ ਦਾ ਵੀ ਨੈਕ ਦੇ ਉੱਪਰ ਹੀ ਡਿਜ਼ਾਈਨ ਹੈ, ਸੇਮ ਨੈਕ ਵਾਲਾ, ਘੇਰੇ ਤੇ ਨੈਕ ਤੇ, ਤੇ ਤੁਹਾਨੂੰ ਫੁੱਲ ਹਾਫ ਬਾਹਾਂ ਤੱਕ, ਮਤਲਬ ਅਗਰ ਆਪਾਂ ਪੌਣੀ ਬਾਂਹ ਰੱਖਦੇ ਹਾਂ ਤਾਂ ਹਾਫ ਬਾਜੂ ਤੱਕ ਇਸ ਦਾ ਤੁਹਾਨੂੰ ਵਰਕ ਮਿਲੇਗਾ। ਤੇ ਇਹ ਸੀਗੇ ਜੀ ਆਪਣੇ ਬੇਸ ਦੇ ਵਿੱਚ। ਕਾਫੀ ਅੱਛੀ ਕੁਆਂਟੀਟੀ ਹੈ। ਮੈਨੂੰ ਇਹ ਲੱਗਿਆ ਕਿ ਅਲੱਗ-ਅਲੱਗ ਡਿਜ਼ਾਈਨ ਨੇ, ਮੈਂ ਇਸ ਲਈ ਚਾਰ ਪੀਸ ਕੱਢ ਲਏ ਸੀ। ਮੈਨੂੰ ਪਤਾ ਨਹੀਂ ਉਸ ਟਾਈਮ ਤੇ ਡਿਫਰੈਂਸ ਲੱਗਿਆ ਸਾਰੇ ਸੂਟਾਂ ਦੇ ਡਿਜ਼ਾਈਨਾਂ ਵਿੱਚ। ਹੋ ਸਕਦਾ ਬੇਸ ਦਾ ਕੋਈ ਇਸ ਤਰ੍ਹਾਂ ਅਲੱਗ ਡਿਜ਼ਾਈਨ ਹੋਵੇ, ਮੈਥੋਂ ਸਿਲੈਕਟ ਕਰਨ ਵਿੱਚ ਗਲਤੀ ਹੋ ਗਈ ਹੋਵੇ। ਹੁਣ ਆਪਾਂ ਦੇਖ ਲੈਂਦੇ ਹਾਂ ਮਸਟਰਡ। ਮਸਟਰਡ ਯੈਲੋ ਦਾ ਵੀ ਸੇਮ ਡਿਜ਼ਾਈਨ ਹੀ ਹੈ, ਮੇਬੀ ਸਿਮਿਲਰ ਸਿਮਿਲਰ, ਬਸ ਥੋੜਾ ਜਿਹਾ ਫਲਾਵਰਸ ਡਿਜ਼ਾਈਨ ਚੇਂਜ ਹੋ ਜਾਂਦਾ ਪ੍ਰਿੰਟ। ਤੇ ਇਸ ਦਾ ਆਪਾਂ ਜਿਹੜਾ ਇਹ ਦੇਖੋ ਤੁਸੀਂ, ਪ੍ਰੀਮੀਅਮ ਕਾਟਨ ਨਾ, ਰਾਮਟੈਕਸ ਪ੍ਰੀਮੀਅਮ ਕਾਟਨ ਇਸ ਦੇ ਉੱਪਰ ਯੂਜ਼ ਹੋਇਆ ਵਾ, ਲਗਜ਼ਰੀ ਕਾਟਨ ਯੂਜ਼ ਹੋਈ ਵੀ ਹੈ। ਇਹ ਸਾਰੇ ਤੁਹਾਨੂੰ ਇਸ ਰੇਂਜ ਦੇ ਵਿੱਚ ਸੂਟ, ਇੱਕ ਹਿਸਾਬ ਨਾਲ ਤੁਸੀਂ ਇਹ ਕਹਿ ਸਕਦੇ ਹੋ ਕਿ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਡਿਸਕਾਊਂਟ ਵਾਲੀ ਡੀਲ ਹੈ, ਜੋ ਫਿਰ ਕਦੇ ਹੁਣ ਤੋਂ ਆਏਗੀ ਨਹੀਂ। ਹੁਣ ਤੋਂ ਸੀਜ਼ਨ ਚਲਾ ਗਿਆ ਬਸ ਇੱਕ ਹਿਸਾਬ ਨਾਲ। ਹੁਣ ਇਹ ਸੀਜ਼ਨ ਦੀ ਲਾਸਟ ਓਪਰਚੁਨਿਟੀ ਆਪਣੇ ਕੋਲ ਕਿ ਆਪਾਂ ਇਸ ਨੂੰ ਬਾਏ ਕਰ ਸਕਦੇ ਹਾਂ ਤੇ ਨੈਕਸਟ ਸੀਜ਼ਨ ਦੇ ਲਈ ਆਪਾਂ ਇੱਕ ਅੱਛੀ ਪਰਚੇਜ਼ਿੰਗ ਕਰ ਸਕਦੇ ਹਾਂ। ਇਹ ਹੈ ਜੀ ਇਸ ਦਾ ਘੇਰੇ ਦਾ, ਤੇ ਇਸ ਦੀਆਂ ਬਾਹਾਂ ਦਾ ਵੀ ਸੇਮ ਸੇਮ ਉਹੀ ਹੋਣਾ ਜੋ ਮੈਂ ਤੁਹਾਨੂੰ ਪਹਿਲਾਂ ਦਿਖਾਇਆ। ਆ ਦੇਖੋ, ਇਸ ਦੀਆਂ ਬਾਹਾਂ, ਚਾਹੇ ਆਪਾਂ ਇਸ ਨੂੰ ਬਾਟਮ ਤੇ ਲੈ ਜਾਵਾਂਗੇ, ਚਾਹੇ ਇਹਨਾਂ ਨੂੰ ਆਪਾਂ ਬਾਹਾਂ ਦੇ ਉੱਪਰ ਰੱਖਾਂਗੇ। ਤੇ ਇਸ ਦੇ ਦੁਪੱਟਾ ਦੇਖ ਲੈਂਦੇ ਆ। ਇਸ ਦੇ ਵਿੱਚ ਵੀ ਦੋ ਡਿਜ਼ਾਈਨ ਨੇ, ਮੇਬੀ ਸੇਮ ਹੋਣਗੇ। I hope ਤੁਹਾਨੂੰ ਸੂਟ ਪਸੰਦ ਆਏ ਹੋਣੇ ਆ, ਕਿਉਂਕਿ ਇਹ ਸਾਰਾ ਸਾਡਾ ਖੁਦ ਦਾ ਕੀਤਾ ਹੋਇਆ ਮਸ਼ੀਨੀ ਕਾਰੀਗਰ ਦਾ ਕੰਮ ਹੈ ਜੀ, ਕਾਰੀਗਰ ਦਾ ਵਰਕ ਹੋਏ ਵੇ ਸੂਟ ਨੇ। ਤੇ ਇਹ ਸਾਡੇ ਕੋਲੇ ਹੁਣ ਸੀਜ਼ਨ ਦੇ ਬਚੇ ਹੋਏ ਸੂਟ। ਅੱਛਾ, ਇੱਕ ਤੁਹਾਨੂੰ ਹੋਰ ਦੱਸ ਦਈਏ, ਇਹ ਕਾਟਨ ਉਹ ਨਹੀਂ ਹੈ ਕਿ ਜੋ ਆਪਾਂ ਬਹੁਤ ਜ਼ਿਆਦਾ ਗਰਮੀ 'ਚ ਪਾ ਸਕਦੇ ਹਾਂ। ਆਪਾਂ ਆਉਣ ਵਾਲੇ 2-3 ਮਹੀਨਿਆਂ ਤੱਕ ਵੀ ਇਸ ਨੂੰ ਆਰਾਮ ਨਾਲ ਪਾ ਸਕਦੇ ਹਾਂ। ਜੇ ਆਪਾਂ ਅਸਤਰ ਲਗਾਉਣਾ ਹੋਵੇ ਇਸ ਦੇ ਨੀਚੇ, ਫਿਰ ਤਾਂ ਇਹਨਾਂ ਨੂੰ ਆਪਾਂ ਸਰਦੀਆਂ ਦੇ ਵਿੱਚ ਵੀ ਵੇਅਰ ਕਰ ਸਕਦੇ ਹਾਂ। ਇਹ ਇਸ ਦਾ ਟਾਈ ਡਾਈ ਦਾ ਦੁਪੱਟਾ ਹੈ ਜੀ, ਮਸਟਰਡ ਤੇ ਪਰਪਲ ਦਾ ਕੰਟਰਾਸਟ ਹੈ ਇਸ ਦੇ ਵਿੱਚ। ਇਹ ਦੇਖੋ, ਇਹ ਇਸ ਦਾ ਸੀਗਾ ਦੁਪੱਟਾ। ਆਈ ਮੈਂ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦੇਣੀ ਹੈ। I hope ਤੁਸੀਂ ਕਨਸੈਪਟ ਸਮਝ ਲਿਆ ਹੋਣਾ, ਤੁਹਾਨੂੰ ਸਾਰਾ ਆਰਟੀਕਲ ਸਮਝ ਆ ਗਿਆ ਹੋਣਾ, ਪਰ ਫਿਰ ਵੀ ਆਪਾਂ ਇੱਕ ਵਾਰ ਫਿਰ ਤੋਂ ਇਸ ਦਾ ਡਿਜ਼ਾਈਨ ਦੇਖ ਲੈਂਦੇ ਹਾਂ।
ਇਹ ਹੈ ਜੀ ਇਸ ਦਾ ਡਿਜ਼ਾਈਨ ਤੇ ਇਸ ਦਾ ਘੇਰੇ ਦਾ ਡਿਜ਼ਾਈਨ। ਤੇ ਹੁਣ ਆਪਾਂ ਇਸ ਦਾ ਦੂਸਰਾ ਪੀਸ ਹੈ ਜਿਹੜਾ, ਉਹ ਵੀ ਦੇਖ ਲੈਂਦੇ ਆ ਕਿ ਉਸ ਦੇ ਵਿੱਚ ਵੀ ਕੁਝ ਚੇਂਜਸ ਹੈ। ਅੱਛਾ, ਇਸ ਦਾ ਤੁਹਾਨੂੰ ਮੈਂ ਸੈਲਫ ਡਿਜ਼ਾਈਨ ਦਿਖਾ ਦਿੰਦੀ, ਤੁਸੀਂ ਕਰੀਬ ਤੋਂ ਦੇਖੋ। ਇਹ ਦੇਖੋ, ਸੈਲਫ ਦਾ ਡਿਜ਼ਾਈਨ ਹੈ ਇਸ ਦਾ। ਇਹ ਸੇਮ ਹੀ ਹੈ, ਡਿਜ਼ਾਈਨ ਸੇਮ ਹੈ ਜੀ, ਡਿਜ਼ਾਈਨ ਦੇ ਵਿੱਚ ਕੋਈ ਫਰਕ ਨਹੀਂ ਹੈ। ਹੁਣ ਆਪਾਂ ਜਿਹੜਾ ਦੇਖਣ ਜਾ ਰਹੇ ਹਾਂ, ਇਸ ਦੇ ਵਿੱਚ ਇੱਕ ਫਿਰੋਜ਼ੀ ਕਲਰ, ਫਿਰੋਜ਼ੀ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦੀ ਦੇਖੋ ਤੁਸੀਂ, ਇਹਦੇ ਤੇ ਉੱਪਰ ਵੀ ਪ੍ਰੀਮੀਅਮ 100% ਪ੍ਰੀਮੀਅਮ ਕਾਟਨ ਦਾ ਯੂਜ਼ ਹੋਇਆ ਵੈ। ਇੱਕ ਅੱਛੀ ਕੁਆਲਿਟੀ ਦੀ ਕਾਟਨ ਫੈਬਰਿਕ ਯੂਜ਼ ਹੋਈ ਵੀ ਹੈ, ਜਿਹੜੀ ਆਪਾਂ ਇੱਕ ਅੱਛੇ ਸ਼ਾਪ ਤੋਂ ਬਾਏ ਕਰਦੇ ਹਾਂ, ਜਿੱਥੇ ਕੁਆਲਿਟੀ ਇਹਨਾਂ ਦੀ ਸਭ ਤੋਂ ਜ਼ਿਆਦਾ ਮੈਟਰ ਕਰਦੀ ਹੈ। ਕੁਆਲਿਟੀ ਸਾਨੂੰ ਸਭ ਤੋਂ ਪਹਿਲਾਂ ਕੁਆਲਿਟੀ ਹੀ ਇਹਨਾਂ ਚੀਜ਼ਾਂ ਦੇ ਵਿੱਚ ਮੈਟਰ ਕਰਦੀ ਹੈ ਕਿ ਅਸੀਂ ਫੈਬਰਿਕ ਹੈ ਜਿਹੜਾ ਬਹੁਤ ਅੱਛੇ ਵਾਲਾ ਲਈਏ, ਕਿਉਂਕਿ ਮਸ਼ੀਨੀ ਕੰਮ ਕਰਨਾ ਤਾਂ ਡੈਫੀਨੇਟਲੀ ਮਾੜੇ ਕੱਪੜੇ ਦੇ ਉੱਪਰ ਨਹੀਂ ਹੋਣਾ ਚਾਹੀਦਾ। ਇਹ ਹੈ ਜੀ ਇਸ ਦਾ ਨੈਕ ਡਿਜ਼ਾਈਨ ਤੇ ਇਹ ਇਸ ਦਾ ਘੇਰਾ। ਹੁਣ ਆਪਾਂ ਇਸ ਦੀਆਂ ਬਾਜੂ ਦੇਖ ਲੈਂਦੇ ਹਾਂ। ਬਾਹਾਂ ਦਾ ਡਿਜ਼ਾਈਨ ਸੇਮ ਸੇਮ ਹੀ ਹੈ ਜੀ। ਬਾਹਾਂ ਦਾ ਡਿਜ਼ਾਈਨ ਕੱਟ ਵਰਕ ਦੀ ਸ਼ੇਪ ਦੇ ਵਿੱਚ ਦਿੱਤਾ ਹੋਇਆ ਹੈ ਬਾਹਾਂ ਦਾ ਡਿਜ਼ਾਈਨ। ਤੇ ਇਹਦੇ ਨਾਲ ਦੁਪੱਟਾ ਦੇਖ ਲੈਣੇ, ਬੜੇ ਸੋਹਣਾ ਦੁਪੱਟਾ ਹੈ, ਬੜਾ ਪਿਆਰਾ ਟਾਈ ਡਾਈ ਹੋਇਆ ਵੈ। I think ਇਹ ਸਭ ਦੀ ਚੁਆਇਸ ਰਹਿਣ ਵਾਲੀ ਹੈ ਇਹ ਵਾਲੇ ਸੂਟ, ਕਿਉਂਕਿ ਸਭ ਨੂੰ ਪਤਾ ਹੀ ਹੈ ਕਿ ਬੁਟੀਕਾਂ ਦੇ ਉੱਪਰ ਇਸ ਰੇਂਜ ਦੇ ਵਿੱਚ ਵਿਦ ਦੁਪੱਟਾ ਸੂਟ ਪੋਸੀਬਲ ਹੀ ਨਹੀਂ ਹੈ। ਬਸ ਇਹ ਸੰਭਾਲਣ ਦੀ ਵਜ੍ਹਾ ਨਾਲ ਕਿ ਸਟਾਕ ਨੂੰ ਆਪਾਂ ਸੰਭਾਲ ਕੇ ਨਹੀਂ ਰੱਖ ਸਕਦੇ, ਇਸ ਲਈ ਜੋ ਪੀਸ ਸਾਡੇ ਕੋਲ ਬਚ ਜਾਂਦੇ ਆ ਉਹਨਾਂ ਨੂੰ ਅਸੀਂ ਡਿਸਕਾਊਂਟ ਦੇ ਉੱਪਰ ਦੇ ਦਿੰਦੇ। ਇਹ ਦੇਖੋ ਜੀ, ਇਹ ਹੈ ਜੀ ਟਾਈ ਡਾਈ ਦਾ ਦੁਪੱਟਾ, ਬੜੇ ਸੋਹਣਾ ਡਿਜ਼ਾਈਨ ਲੱਗਿਆ ਮੈਨੂੰ ਇਸ ਦੁਪੱਟੇ ਦਾ। ਹੁਣ ਆਪਾਂ ਦੇਖ ਲੈਂਦੇ ਆ ਇੱਕ ਲਾਈਟ ਬੇਜ ਕਲਰ, ਥੋੜਾ ਕਰੀਮਿਸ਼ ਹੈ, ਇਹਨੂੰ ਆਪਾਂ ਬਿਸਕੁਟੀ ਜਿਹਾ ਕਲਰ ਵੀ ਕਹਿ ਸਕਦੇ ਹਾਂ। ਇਸ ਦੇ ਵੀ ਘੇਰੇ ਦੇ ਉੱਪਰ ਹੀ ਵਰਕ ਹੈ ਜੀ, ਇਸ ਦੀ ਨੈਕ ਦੇ ਉੱਪਰ ਵਰਕ ਨਹੀਂ ਹੈ, ਇਸ ਦੇ ਉਹੀ ਘੇਰੇ ਦੇ ਉੱਪਰ ਵਰਕ ਹੈ ਜੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਇੱਕ ਸੂਟ ਮੇਬੀ ਲਿਵੈਂਡਰ ਦਿਖਾਇਆ ਸੀਗਾ। ਇਸ ਦੀਆਂ ਆਪਾਂ ਬਾਹਾਂ ਵੀ ਦੇਖ ਲੈਂਦੇ ਹਾਂ, ਬੜਾ ਹੀ ਪਿਆਰਾ। ਅੱਛਾ ਜੀ, ਇਹਦੀ ਵੀ ਫੈਬਰਿਕ ਹੈ ਜਿਹੜੀ ਰਾਮਟੈਕਸ ਦੀ ਯੂਜ਼ ਹੋਈ ਵੀ ਹੈ, ਬਹੁਤ ਜ਼ਿਆਦਾ ਪਿਆਰੀ ਪ੍ਰੀਮੀਅਮ ਕੁਆਲਿਟੀ ਹੈ। ਅੱਛਾ, ਆ ਇਹਨਾਂ ਦੀਆਂ ਬਾਹਾਂ ਦਾ ਵਰਕ ਹੈ ਜੀ। ਤੇ ਹੁਣ ਆਪਾਂ ਇਹਨਾਂ ਦੇ ਨਾਲ ਦੇਖ ਲੈਂਦੇ ਹਾਂ ਦੁਪੱਟੇ। ਦੁਪੱਟੇ ਦਾ ਕਲਰ ਕੰਟਰਾਸਟ ਬਹੁਤ ਸੋਹਣਾ ਹੈ। ਐਕਚੁਅਲੀ ਇਹ ਮੇਰੀ ਸਿਸਟਰ ਨੂੰ ਕਾਫੀ ਐਕਸਪੀਰੀਅੰਸ ਹੋ ਗਿਆ ਨਾ, ਤਾਂ ਉਹ ਜਦੋਂ ਵੀ ਮਤਲਬ ਇਦਾਂ ਸਿਲੈਕਟ ਕਰਦੇ ਨੇ ਨਾ ਕਲਰ, ਤਾਂ ਜਿਵੇਂ ਕਹਿ ਦਿੰਦੇ ਆ ਪੰਜਾਬੀ ਚ ਕਿ ਬਹਿ ਜਾ ਬਹਿ ਜਾ ਕਰਾਉਂਦੇ ਨੇ, ਉਹਨਾਂ ਦੀ ਕਲਰ ਚੁਆਇਸ ਬਹੁਤ ਅੱਛੀ ਹੈ।
ਇਹ ਦੇਖੋ, ਬਹੁਤ ਸੋਹਣਾ ਰੰਗ ਹੋਇਆ ਵਾ। ਐਕਚੁਅਲੀ ਇਹ ਦੁਪੱਟੇ ਹੀ ਨਹੀਂ 5-600 ਤੋਂ ਘੱਟ ਰੈਡੀ ਹੋਣ ਵਾਲੇ, ਕਿਉਂਕਿ ਪਿਓਰ ਕੋਟਾ ਡੋਰੀਆ ਦੇ ਦੁਪੱਟੇ ਜਦੋਂ ਆਪਾਂ ਡਬਲ ਡਾਈ ਕਰਵਾਉਂਦੇ ਆ ਤਾਂ ਆਪਾਂ ਨੂੰ 150 ਤੋਂ ਘੱਟ ਤਾਂ ਇਹ ਟਾਈ ਡਾਈ ਹੀ ਨਹੀਂ ਹੁੰਦੇ ਐ। 150 ਤੱਕ ਤਾਂ ਇਹਨਾਂ ਦੀ ਦੋ ਰੰਗਾਂ ਦੀ ਡਾਈ ਹੀ ਹੋ ਜਾਂਦੀ ਹੈ। ਇਹ ਦੇਖੋ, ਇਹ ਹੈ ਇਸ ਦੁਪੱਟੇ ਦਾ ਡਿਜ਼ਾਈਨ, ਬਹੁਤ ਸੋਹਣਾ ਲੱਗਿਆ ਮੈਨੂੰ ਇਹ ਡਿਜ਼ਾਈਨ ਵੀ ਦੁਪੱਟੇ ਦਾ। ਹੁਣ ਆਪਾਂ ਇਸ ਦੇ ਵਿੱਚ ਇੱਕ ਅੰਗੂਰੀ ਕਲਰ ਦੇਖ ਲੈਂਦੇ ਹਾਂ ਜਿਸ ਦਾ ਡਿਜ਼ਾਈਨ ਅਲੱਗ ਹੈ। ਇਹ ਦੇਖਦੇ ਹਾਂ ਆਪਾਂ, ਓਪਨ ਕਰਦੇ ਹਾਂ। ਅੰਗੂਰੀ ਕਲਰ ਦੇ ਵਿੱਚ ਕਿਸੇ ਨੂੰ ਘੇਰੇ ਦੇ ਉੱਪਰ ਜ਼ਿਆਦਾ ਕੰਮ ਪਸੰਦ ਹੁੰਦਾ, ਥੋੜਾ ਮਤਲਬ ਵੀ ਘੇਰੇ ਘੇਰੇ ਦਾ ਕੰਮ ਜ਼ਿਆਦਾ ਵਧੀਆ ਲੱਗਦਾ। ਇਹ ਦੇਖੋ ਜੀ, ਇਹ ਇਕੱਲਾ ਘੇਰੇ ਦੇ ਉੱਪਰ ਕੰਮ ਹੈ ਤੇ ਬਾਹਾਂ ਦਾ ਕੰਮ ਹੈ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਮੈਂ ਤੁਹਾਨੂੰ ਕਰੀਬ ਤੋਂ ਵੀ ਦਿਖਾਉਂਗੀ। ਪਹਿਲਾਂ ਆਪਾਂ ਇਹਨਾਂ ਦੀਆਂ ਬਾਹਾਂ ਚੈੱਕ ਕਰ ਲੈਂਦੇ ਹਾਂ ਕਿ ਬਾਹਾਂ ਦੇ ਉੱਪਰ ਕਿਸ ਤਰ੍ਹਾਂ ਦਾ ਡਿਜ਼ਾਈਨ ਹੈ। ਬਾਹਾਂ ਦੇ ਉੱਪਰ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਤੁਸੀਂ ਇਸ ਨੂੰ ਪੌਂਚੇ ਦੇ ਉੱਪਰ ਵੀ ਐਡ ਕਰ ਸਕਦੇ ਹੋ, ਤੁਹਾਡੀ ਚੋਇਸ ਹੈ। ਕਿਸੇ ਨੂੰ ਬਾਹਾਂ ਪਲੇਨ ਪਸੰਦ ਹੁੰਦੀਆਂ ਤਾਂ ਇਹਨਾਂ ਨੂੰ ਬਾਟਮ ਦੇ ਪੌਂਚਿਆਂ ਤੇ ਐਡ ਕਰ ਸਕਦੇ ਹੋ ਤੁਸੀਂ, ਪਲਾਜ਼ੋ ਬਾਟਮ ਕਿਤੇ ਵੀ। ਇਹ ਹੈ ਜੀ, ਇਹ ਬਾਹਾਂ ਨੇ ਇਸ ਦੀਆਂ, ਬਹੁਤ ਜ਼ਿਆਦਾ ਸੋਹਣੀਆਂ ਜਾਣ ਵਾਲੀਆਂ, ਕਿਉਂਕਿ ਅੱਜ ਕੱਲ੍ਹ ਜਿਵੇਂ ਕਿ ਵਰਕ ਵਾਲੇ ਸੂਟਾਂ ਦਾ ਥੋੜਾ ਟ੍ਰੈਂਡ ਹੈਗਾ ਕਿ ਬਾਹਾਂ ਦੇ ਉੱਪਰ ਕਾਫੀ ਜ਼ਿਆਦਾ ਵਰਕ ਆ ਰਿਹਾ, ਉਸ ਹਿਸਾਬ ਨਾਲ ਇਹ ਹਾਫ ਬਾਜੂ ਤੱਕ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਦੇਖਣ ਨੂੰ ਮਿਲੇਗਾ। ਤੇ ਇਸ ਦੇ ਨਾਲ ਦੁਪੱਟਾ ਫਿਰ ਬਹੁਤ ਸੋਹਣੇ ਪਿਆਰੇ ਕਲਰ, ਕਲਰ ਕੰਟਰਾਸਟ ਬਹੁਤ ਸੋਹਣੇ ਨੇ ਇਹਨਾਂ ਦੇ, ਅੰਗੂਰੀ ਦੇ ਨਾਲ ਹਲਕਾ ਜਿਹਾ ਪਿੰਕਿਸ਼ ਕਲਰ। ਤੇ ਇਹ ਹੈ ਜੀ, ਮੇਬੀ ਅੱਜ ਦੇ ਸੂਟ ਤੁਹਾਨੂੰ ਬਹੁਤ ਸੋਹਣੇ ਤੇ ਬਹੁਤ ਸਸਤੇ ਲੱਗਣਗੇ। ਤੁਸੀਂ ਜਦੋਂ ਵੀ ਕਿਉਂਕਿ ਇਹਨਾਂ ਸੂਟਾਂ ਨੂੰ ਟਰਾਈ ਕਰੋਗੇ, ਕਿਤੇ ਵੀ ਕਨਫਰਮ ਕਰੋਗੇ, ਇਸ ਵਰਕ ਨੂੰ ਕਰਾਉਣ ਬਾਰੇ ਕਨਫਰਮ ਕਰੋਗੇ, ਤੇ ਤੁਹਾਨੂੰ ਖੁਦ ਨੂੰ ਪਤਾ ਚੱਲੇਗਾ ਕਿ ਤੁਸੀਂ 50% ਆਫ ਕਰਵਾ ਲਿਆ ਇਹਨਾਂ ਸੂਟਾਂ ਦੇ ਵਿੱਚ, ਤੁਹਾਨੂੰ 50% ਡਿਸਕਾਊਂਟ ਮਿਲਿਆ। ਅੱਛਾ ਜੀ, ਹੁਣ ਆਪਾਂ ਗ੍ਰੀਨ ਸੂਟ ਦੇਖਾਂਗੇ ਸੇਮ ਘੇਰੇ ਦੇ ਨਾਲ। ਸਾਰਿਆਂ ਦੀ ਜਿਹੜੀ ਕਾਟਨ ਹੈ ਜੀ, 100% pure premium luxury cotton use ਹੋਈ ਵੀ ਹੈ। ਇਹ ਦੇਖੋ ਜੀ, ਸਾਰਿਆਂ ਦਾ ਨੈਕ ਦੇ ਉੱਪਰ ਡਿਜ਼ਾਈਨ ਸੇਮ, ਘੇਰੇ ਦੇ ਉੱਤੇ ਡਿਜ਼ਾਈਨ ਤੇ ਬਾਹਾਂ ਦਾ ਵੀ ਸੇਮ ਜੋ ਤੁਹਾਨੂੰ ਪਹਿਲਾਂ ਦਿਖਾਇਆ। ਇਹ ਦੇਖੋ, ਇਹ ਹੈ ਜੀ ਬਾਹਾਂ ਦਾ ਡਿਜ਼ਾਈਨ, ਠੀਕ ਹੈ। ਹੁਣ ਇਸ ਦੇ ਨਾਲ ਦੁਪੱਟਾ ਦੇਖ ਲੈਂਦੇ ਆ। ਇਸ ਦੇ ਵਿੱਚ ਤਿੰਨ ਕਲਰ ਯੂਜ਼ ਹੋਏ ਨੇ ਦੁਪੱਟੇ ਦੇ ਵਿੱਚ। ਇਹ ਟਾਈ ਡਾਈ ਦਾ ਤਿੰਨ ਰੰਗਾਂ ਦਾ ਦੁਪੱਟਾ ਹੈ, ਦੇਖੋ ਪਿਓਰ ਕੋਟਾ ਡੋਰੀਆ ਦਾ ਦੁਪੱਟਾ ਹੈ ਜੀ। ਹੁਣ ਤੱਕ ਜਿੰਨੇ ਵੀ ਸੂਟ ਦਿਖਾਏ ਆ ਸਾਰਿਆਂ ਦੇ ਨਾਲ ਪਿਓਰ ਕੋਟਾ ਡੋਰੀਆ ਦੇ ਦੁਪੱਟੇ ਆ। ਇੱਕ ਹੀ ਦੁਪੱਟਾ ਤੁਹਾਨੂੰ ਕੋਰਾ ਕਾਟਨ ਦਾ ਦੇਖਣ ਨੂੰ ਮਿਲਿਆ ਸੀ, ਮੇਬੀ ਲਿਵੈਂਡਰ ਦੇ ਨਾਲ ਸ਼ਾਇਦ।
ਇਹ ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣੇ ਦੁਪੱਟੇ ਹੈ ਵਿਦ, ਮਤਲਬ ਤੁਸੀਂ ਕੱਲਾ ਸਟਿਚ ਕਰਾ ਕੇ ਪਾਣਾ, ਇਸ ਤੇ ਨੀਚੇ ਕੋਈ ਰਿਕੁਆਇਰਮੈਂਟ ਨਹੀਂ ਹੈ ਲਾਈਨਿੰਗ ਦੀ, ਅਸਤਰ ਦੀ ਕੋਈ ਰਿਕੁਆਇਰਮੈਂਟ ਨਹੀਂ ਹੈ। ਆਪਣੀ ਚੁਆਇਸ ਹੈ ਕਿ ਆਪਾਂ party wear ਸੂਟ ਨੇ, ਆਪਾਂ ਲਾਈਨਿੰਗ ਲਗਾ ਕੇ ਇਹਨਾਂ ਨੂੰ ਥੋੜਾ ਕਲਾਸੀ ਲੁੱਕ ਦੇਣੀ ਹੈ, ਉਹ ਆਪਣੀ ਚੁਆਇਸ ਹੈ, ਬਟ ਇਹਨਾਂ ਦੇ ਨੀਚੇ ਕੋਈ ਰਿਕੁਆਇਰਮੈਂਟ ਨਹੀਂ ਹੈ ਕਿ ਆਪਾਂ ਅਸਤਰ ਲਗਾਈਏ, ਆਪਾਂ ਲਾਈਨਿੰਗ ਦਾ ਯੂਜ਼ ਕਰੀਏ। ਓਕੇ, ਹੁਣ ਆਪਾਂ ਦੇਖ ਲੈਂਦੇ ਹਾਂ, ਬਿਲਕੁਲ ਲਾਈਟ ਅੰਗੂਰੀ ਜਿਹਾ ਕਲਰ ਹੈ, ਬਿਲਕੁਲ ਲਾਈਟ। ਇਹ ਜੋ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਸੇਮ ਇਹੀ ਕਲਰ ਹੈ। ਇਸ ਦੇ ਵਿੱਚ ਦੋ ਕਲਰ ਨੇ ਤੇ ਇਸ ਦੇ ਨਾਲ ਮਸਲੀਨ ਦੇ ਵਰਕ ਵਾਲੇ ਦੁਪੱਟੇ ਨੇ, ਦੋ ਕਲਰ ਨੇ ਤੇ ਡਿਜ਼ਾਈਨ ਇਹਨਾਂ ਦਾ ਸੇਮ ਰਹੇਗਾ ਦੋਨੋਂ ਕਲਰ ਦੇ ਵਿੱਚ। ਇਹ ਦੇਖੋ, ਇਹ ਪੈਨਲ ਵਾਲਾ ਵਰਕ ਹੈ ਜੀ, ਇੱਥੋਂ ਸ਼ੁਰੂ ਹੋ ਜਾਂਦਾ ਹੈ, ਇਹ ਪੈਨਲ ਵਰਕ ਹੈ। ਨੇੜੇ ਤੋਂ ਦੇਖ ਲਓ ਥੋੜਾ ਜਿਹਾ, ਇਦਾਂ ਇਦਾਂ ਆਪਾਂ ਉੱਪਰ ਨੂੰ ਚਲੇ ਜਾਵਾਂਗੇ। ਇਹ ਹੈ ਜੀ ਸਾਰਾ ਪੈਨਲ ਵਰਕ, ਸੈਂਟਰ ਤੋਂ ਲੈ ਕੇ, ਘੇਰੇ ਤੋਂ ਲੈ ਕੇ ਇਹ ਪੈਨਲ ਵਰਕ ਹੈ। ਓਕੇ, ਹੁਣ ਆਪਾਂ ਦੇਖਦੇ ਹਾਂ ਜੀ ਇਹਨਾਂ ਦੀਆਂ ਬਾਹਾਂ। ਇਹ ਡਿਜ਼ਾਈਨ ਤੁਹਾਨੂੰ ਡਿਫਰੈਂਟ ਦੇਖਣ ਨੂੰ ਮਿਲਿਆ। ਇਸ ਦੀਆਂ ਬਾਹਾਂ ਦੇਖ ਲੈਂਦੇ ਹਾਂ ਹੁਣ ਆਪਾਂ। ਬਾਹਾਂ ਵੀ ਬੜੀਆਂ ਸੋਹਣੀਆਂ ਨੇ ਇਸ ਦੀਆਂ। ਇਹ ਦੇਖੋ, ਬਾਹਾਂ ਦਾ ਵਰਕ ਤੁਸੀਂ ਥੋੜਾ ਨੇੜੇ ਤੋਂ, ਕਰੀਬ ਤੋਂ ਦੇਖ ਲਓ। ਕਲਰ ਵੀ ਇਸ ਦਾ ਲਾਈਟ ਜਿਹਾ ਬੜਾ ਹੀ ਪਿਆਰਾ ਕਲਰ ਹੈ, ਕੋਈ ਵੀ ਮਤਲਬ ਕਿਸੇ ਵੀ ਏਜ ਦੇ ਵਿੱਚ ਇਹ ਕਲਰ ਸੂਟ ਕਰੇਗਾ। ਇਹ ਹੈ ਜੀ ਬਾਹਾਂ ਦਾ ਵਰਕ, ਤੁਸੀਂ ਨੇੜੇ ਤੋਂ ਦੇਖ ਲਓ, ਬੜੀ ਹੀ ਅੱਛੀ ਫਿਨਿਸ਼ਿੰਗ ਹੈ। ਤੇ ਇਹ ਸੀਗਾ ਇਸ ਦੀਆਂ ਬਾਹਾਂ ਦਾ ਵਰਕ। ਹੁਣ ਆਪਾਂ ਇਸ ਦਾ ਦੇਖ ਲੈਂਦੇ ਇੱਕ ਵਾਰੀ ਫਿਰ ਤੋਂ ਸੈਂਟਰ ਪੈਨਲ ਵਾਲਾ ਵਰਕ। ਅੱਛਾ, ਇਹ ਸੈਂਟਰ ਪੈਨਲ ਦਾ ਡਿਜ਼ਾਈਨ ਹੈ, ਵਰਕ ਹੋਇਆ ਵਾ ਸਾਰਾ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਹੈ। ਇਹ ਬਿਲਕੁਲ ਸੈਂਟਰ ਦੇ ਵਿੱਚ 14 ਇੰਚਸ ਦੇ ਨੀਚੇ ਸੈਂਟਰ ਚ ਆਏਗਾ। ਇਹ ਪੈਨਲ ਉੱਪਰ ਨੂੰ ਜਾਣਗੇ ਤੇ ਇਹ ਹੈ ਜੀ ਇਸ ਦਾ ਘੇਰੇ ਦਾ ਵਰਕ। ਓਕੇ, ਹੁਣ ਆਪਾਂ ਇਸ ਦੇ ਦੁਪੱਟੇ ਦੀ ਗੱਲ ਕਰਦੇ ਹਾਂ। ਦੁਪੱਟਾ ਇਸ ਦੇ ਨਾਲ ਪਿਓਰ ਪਿਓਰ ਮਸਲੀਨ ਦਾ ਰਹਿਣ ਜਾ ਰਿਹਾ ਜੀ, ਪਿਓਰ ਮਸਲੀਨ ਦਾ, ਇੱਕਦਮ ਸਮੂਥ ਪਿਓਰ ਮਸਲੀਨ। ਤੇ ਇਸ ਤੇ ਵੀ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲੇਗਾ, ਦੋਨੋਂ ਸਾਈਡਾਂ ਇਸ ਦੀਆਂ ਤੁਹਾਨੂੰ ਵਰਕ ਮਿਲਣਗੀਆਂ। ਫਿੱਕਾ ਜਿਹਾ ਅੰਗੂਰੀ ਕਲਰ ਹੈ ਇਹ, ਦੋਨੋਂ ਸਾਈਡ ਤੁਹਾਨੂੰ ਇਹ ਦੁਪੱਟਾ ਹੈ ਜਿਹੜਾ ਇਸ ਤਰ੍ਹਾਂ ਕਰਕੇ ਦੋਨੋਂ ਸਾਈਡ ਦੁਪੱਟੇ ਦੇ ਵਰਕ ਮਿਲੇਗਾ ਤੇ ਪਿਓਰ ਕੂਲ ਮਸਲੀਨ ਦਾ ਇਹ ਦੁਪੱਟਾ ਹੈ ਜੀ। ਇਹ ਦੇਖੋ, ਇਸ ਦੇ ਵਿੱਚ ਦੂਸਰਾ ਕਲਰ ਗ੍ਰੀਨ ਆ ਜਾਂਦਾ ਹੈ, ਇਹ ਦੇਖ ਲੈਂਦੇ ਆ। ਅੱਛਾ, ਇਸ ਦੇ ਦੁਪੱਟਿਆਂ ਦੇ ਉੱਪਰ ਵਰਕ ਹੈ, ਇਸ ਲਈ ਇਹ ਸੂਟ ਹੈ ਜਿਹੜਾ ਦੂਸਰੇ ਸੂਟ ਦੇ ਨਾਲੋਂ ਓਨਲੀ 70 ਰੁਪੀਸ ਮਹਿੰਗਾ ਰਹਿਣ ਜਾ ਰਿਹਾ। ਸਿਰਫ 70 ਰੁਪੀਸ ਦਾ ਫਰਕ ਰੱਖਿਆ ਆਪਾਂ ਇਸ ਦਾ, ਕਿਉਂਕਿ ਇਸ ਤੇ ਦੁਪੱਟਿਆਂ ਦੇ ਉੱਪਰ ਵੀ ਕਾਫੀ ਜ਼ਿਆਦਾ ਵਰਕ ਹੈ। ਇਹ ਦੇਖੋ ਜੀ, ਇਹਦੇ ਵੀ ਸੇਮ ਸੈਂਟਰ ਪੈਨਲ ਉਹੀ। ਇਸ ਦੀਆਂ ਬਾਜੂ ਵਰਕ ਵੀ ਦੇਖ ਲੈਂਦੇ ਆਪਾਂ।
ਇਹ ਦੇਖੋ, ਤੇ ਇਹ ਇਸ ਦੇ ਨਾਲ ਪਿਓਰ ਮਸਲੀਨ ਦਾ ਸੇਮ ਜੋ ਮੈਂ ਦੁਪੱਟਾ ਲੈ ਰੱਖਿਆ, ਸੇਮ ਉਹੀ ਵਰਕ ਤੁਹਾਨੂੰ ਮਿਲੇਗਾ। ਦੇਖੋ, ਦੋਨੋਂ ਸਾਈਡ ਦੇ ਉੱਪਰ ਇਸ ਤੇ ਵਰਕ ਰਹੇਗਾ। I hope ਤੁਹਾਨੂੰ ਅੱਜ ਦਾ ਜਿਹੜਾ ਕਨਸੈਪਟ ਸਮਝ ਆ ਗਿਆ, ਸੋਹਣਾ ਲੱਗਿਆ ਹੋਣਾ। ਸਕਰੀਨ ਤੇ ਉੱਪਰ ਤੁਹਾਨੂੰ WhatsApp number inquiry ਲਈ, ਬੁਕਿੰਗ ਲਈ ਦਿਖਾਈ ਦੇ ਰਿਹਾ ਹੋਣਾ। ਤੁਸੀਂ ਆਪਣਾ ਉਸ WhatsApp number ਤੇ ਜਾ ਕੇ ਆਰਡਰ ਵੀ ਬੁੱਕ ਕਰ ਸਕਦੇ ਹੋ, ਸੂਟਾਂ ਦੀ ਇਨਕੁਆਇਰੀ ਵੀ ਕਰ ਸਕਦੇ ਹੋ। ਮਿਲਦੇ ਹਾਂ ਆਪਾਂ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।